ਨਮਸਕਾਰ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਰਤ ਦੀ ਅਤੇ ਭਾਰਤ ਨੂੰ ਇੱਕ ਲੋਕਤੰਤਰ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ ਪੂਰੇ ਵਰਲਡ ਦੇ ਵਿੱਚ। ਲੋਕਤੰਤਰ ਦੇ ਵਿੱਚ ਅਸੀਂ ਆਪਣੀ ਆਵਾਜ਼ ਵੀ ਉਠਾ ਸਕਦੇ ਹਾਂ, ਅਸੀਂ ਪ੍ਰੋਟੈਸਟ ਵੀ ਕਰ ਸਕਦੇ ਹਾਂ। ਅਸੀਂ ਮੌਜੂਦਾ ਸਰਕਾਰ ਕੋਲੋਂ, ਚਾਹੇ ਉਹ ਮੰਤਰੀ ਹੋਵੇ, ਚਾਹੇ ਉਹ ਮੁੱਖ ਮੰਤਰੀ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ, ਜੇ ਸਾਨੂੰ ਕੋਈ ਸਮੱਸਿਆ ਆਉਂਦੀ ਹੈ, ਉਸ ਨੂੰ ਲੈ ਕੇ ਅਸੀਂ ਸਵਾਲ ਵੀ ਜਿਹੜਾ ਹੈ ਪੁੱਛ ਸਕਦੇ ਹਾਂ ਮੌਕੇ ਦੇ ਹੁਕਮਰਾਨਾਂ ਦੇ ਕੋਲੋਂ। ਅਜਿਹਾ ਹੀ ਹੋਇਆ, Modi ਦੇ ਮੰਤਰੀ ਦੀ ਹੋ ਗਈ ਲਾਲਾ ਲਾਲਾ। Modi ਦੇ ਮੰਤਰੀ ਨੂੰ ਗੱਡੀ ਛੱਡ ਕੇ ਬਾਈਕ ਤੇ ਬੈਠ ਕੇ ਭੀੜ ਦੇ ਵਿੱਚੋਂ ਭੱਜਣਾ ਪਿਆ। ਦੱਸ ਦਿੰਦੇ ਹਾਂ ਕਿ ਇਹ ਗੱਲ ਹੈ ਬਿਹਾਰ ਦੀ, ਜਿੱਥੋਂ ਦੇ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀ ਦੱਸਿਆ ਜਾ ਰਿਹਾ ਹੈ ਕਿ ਗਿਰੀਰਾਜ, ਜਿਹੜੇ ਗਿਰੀਰਾਜ ਲੋਕ ਸਭਾ ਦੇ ਮੈਂਬਰ ਵੀ ਨੇ ਬੇਗੂਸਰਾਏ ਤੋਂ ਅਤੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਕੇਂਦਰੀ ਮੰਤਰੀ ਵੀ ਬਣਾ ਦਿੱਤਾ ਹੈ। ਕੇਂਦਰੀ ਮੰਤਰੀ ਸਾਹਿਬ ਜੀ ਜਿਹੜੇ ਗਿਰੀਰਾਜ ਨੇ, ਉਹ ਪਿਛਲੇ ਦਿਨਾਂ ਦੇ ਵਿੱਚ ਕਿਸੇ ਫੰਕਸ਼ਨ ਦੇ ਵਿੱਚ ਜਾ ਰਹੇ ਸੀ, ਲੇਕਿਨ ਰਸਤੇ ਦੇ ਵਿੱਚ ਦੱਸ ਦਈਏ ਕਿ ਨੈਸ਼ਨਲ ਹੈਲਥ ਡਿਪਾਰਟਮੈਂਟ ਹੈ, ਉਹ ਠੇਕੇ ਤੇ ਭਰਤੀ ਨੇ ਲੋਕ, ਉਹਨਾਂ ਕਰਮਚਾਰੀਆਂ ਵੱਲੋਂ ਗਿਰੀਰਾਜ ਇਸ ਕੇਂਦਰੀ ਮੰਤਰੀ ਦਾ ਡਟ ਕੇ ਵਿਰੋਧ ਕੀਤਾ ਗਿਆ ਅਤੇ ਇਸ ਦੀ ਜਿਹੜੀ ਗੱਡੀ ਹੈ ਘੇਰ ਲਈ ਗਈ। ਸਾਰੀਆਂ ਮੰਗਾਂ ਜਿਹੜੀਆਂ ਇਸ ਠੇਕੇ ਤੇ ਭਰਤੀ ਮੁਲਾਜ਼ਮ ਸੀ, ਇਹਨਾਂ ਨੇ ਗਿਰੀਰਾਜ ਕੇਂਦਰੀ ਮੰਤਰੀ ਦੇ ਸਾਹਮਣੇ ਰੱਖੀਆਂ, ਲੇਕਿਨ ਇਸ ਮਾਮਲਾ ਇੰਨਾ ਕੁ ਵੱਧ ਗਿਆ, ਇੰਨੀ ਕੁ ਸਥਿਤੀ ਤਣਾਅਪੂਰਨ ਹੋ ਗਈ ਕਿ ਉੱਥੇ ਗੱਲਾਂ ਗੱਲਾਂ ਦੇ ਵਿੱਚ ਜਿਹੜੇ ਪ੍ਰੋਟੈਸਟ ਕਰ ਰਹੇ ਸੀ, ਜਿਹੜੇ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੇ ਕੁੱਤੇ ਖਾਣੀ ਕੀਤੀ Modi ਦੇ ਇਸ ਮੰਤਰੀ ਦੀ, ਕਿਉਂਕਿ ਉਹ ਕਿਸੇ ਸਕੂਲ ਦੇ ਫੰਕਸ਼ਨ ਉੱਤੇ ਜਾ ਰਹੇ ਸੀ। ਜਿਵੇਂ ਹੀ ਸਕੂਲ ਦਾ ਫੰਕਸ਼ਨ ਖਤਮ ਹੋਇਆ ਤਾਂ ਜਿੰਨੇ ਵੀ ਪ੍ਰਦਰਸ਼ਨਕਾਰੀ ਸੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਉਹਨਾਂ ਨੇ ਇਸ ਕੇਂਦਰੀ ਮੰਤਰੀ ਜਿਹੜੇ ਬੇਗੂਸਰਾਏ ਤੋਂ ਗਿਰੀਰਾਜ ਨੇ, ਇਹਨਾਂ ਨੂੰ ਘੇਰ ਲਿਆ। ਮੰਤਰੀ ਨੂੰ ਘੇਰ ਕੇ ਗਿਰੀਰਾਜ ਨੂੰ ਕਈ ਸਵਾਲ ਪੁੱਛੇ, ਜਿਨ੍ਹਾਂ ਦਾ ਜਵਾਬ ਜਿਹੜਾ ਹੈ ਨਹੀਂ ਦੇ ਪਾਏ ਇਹ Modi ਦੇ ਕੇਂਦਰੀ ਮੰਤਰੀ, ਕਿਉਂਕਿ ਉਹ ਮੁਲਾਜ਼ਮ ਜਿਹੜੇ ਨੇ ਨੈਸ਼ਨਲ ਹੈਲਥ ਵਾਲੇ, ਉਹ ਕਾਫੀ ਲੰਮੇ ਸਮੇਂ ਤੋਂ ਠੇਕੇ ਤੇ ਭਰਤੀ ਨੇ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ ਅਤੇ ਜਿਹੜੇ ਬਣਦੇ ਮਾਣ ਜਾਂ ਭੱਤੇ ਨੇ ਉਹਨਾਂ ਨੂੰ ਨਹੀਂ ਮੁਹੱਈਆ ਕਰਵਾਏ ਜਾ ਰਹੇ ਇਹਨਾਂ ਮੰਤਰੀਆਂ ਵੱਲੋਂ। ਇਸ ਲਈ ਉਹਨਾਂ ਮੰਤਰੀਆਂ ਨੇ ਗਿਰੀਰਾਜ ਕੇਂਦਰੀ ਮੰਤਰੀ ਦਾ ਡਟ ਕੇ ਵਿਰੋਧ ਦਿੱਤਾ, ਇੱਥੋਂ ਤੱਕ ਕਿ ਗੱਡੀ ਵਿੱਚੋਂ ਕੱਢ ਲਿਆ ਗਿਆ। ਜਦੋਂ ਗੱਡੀ ਵਿੱਚੋਂ ਬਾਹਰ ਆਏ, ਆਪਣੀ ਜਾਨ ਬਚਾਉਣ ਦੀ ਖਾਤਰ ਮਾਹੌਲ ਇੰਨਾ ਕੁ ਤਣਾਅਪੂਰਨ ਹੋ ਗਿਆ ਕਿ ਇਸ Modi ਦੇ ਮੰਤਰੀ ਨੇ ਆਖਰ ਬਾਈਕ ਤੇ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਭੱਜਣ ਦੇ ਵਿੱਚ ਕਾਮਯਾਬ ਵੀ ਰਿਹਾ। ਯਾਨੀ ਕਿ ਗਿਰੀਰਾਜ ਕੇਂਦਰੀ ਮੰਤਰੀ ਨੂੰ ਆਪਣੀ ਗੱਡੀ ਦੇ ਵਿੱਚ ਬੈਠਣਾ ਵੀ ਨਸੀਬ ਨਹੀਂ ਹੋਇਆ। ਦੇਸ਼ ਦੇ ਲੋਕੋ, ਇਹ ਹੁੰਦਾ ਹੈ ਲੋਕਤੰਤਰ, ਕਿਉਂਕਿ ਲੋਕਤੰਤਰ ਹੀ ਜਿਹੜਾ ਦੇਸ਼ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ ਹੈ। ਜੇਕਰ ਅਸੀਂ ਆਪਣੀਆਂ ਮੰਗਾਂ, ਜੇਕਰ ਅਸੀਂ ਆਪਣੇ ਹੱਕ ਨਹੀਂ ਮੰਗਾਂਗੇ, ਤਾਂ ਜਿਹੜੀਆਂ ਸਰਕਾਰਾਂ ਨੇ, ਉਹ ਮੁਲਾਜ਼ਮ ਹੋਣ, ਚਾਹੇ ਉਹ ਐਸਸੀ, ਬੀਸੀ, ਓਬੀਸੀ ਦੇ ਲੋਕ ਹੋਣ, ਚਾਹੇ ਉਹ ਮਿਨੋਰਟੀ ਹੋਣ, ਚਾਹੇ ਉਹ ਮੈਜੋਰਟੀ ਹੋਣ, ਉਹਨਾਂ ਨੂੰ ਕੁਚਲ ਕੇ ਰੱਖ ਦਿੰਦੀਆਂ ਨੇ। ਆਵਾਜ਼ ਉਠਾਉਣਾ ਇਹ ਹਰ ਇੱਕ ਦਾ ਹੱਕ ਬਣਦਾ ਹੈ, ਹਰ ਇੱਕ ਦਾ ਰਾਈਟ ਹੈ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਭਾਰਤ ਦੇ ਕਿਸੇ ਵੀ ਸੂਬੇ ਦਾ ਹੋਵੇ। ਇਹਨਾਂ ਨੇ ਪੂਰੀ ਪੁੱਛਗਿੱਛ ਕੀਤੀ ਕਿ ਇੰਨੇ ਦਿਨਾਂ ਤੋਂ, ਇੰਨੇ ਸਾਲਾਂ ਤੋਂ ਅਸੀਂ ਐਜ਼ ਏ ਠੇਕੇ ਤੇ ਕੰਮ ਕਰਦੇ ਆ ਰਹੇ ਹਾਂ ਤੇ ਸਾਨੂੰ ਪੱਕਾ ਜਾਂ ਰੈਗੂਲਰ ਕਿਉਂ ਨਹੀਂ ਕੀਤਾ ਜਾ ਰਿਹਾ? ਇਸ ਦਾ ਜਵਾਬ ਨਹੀਂ ਦੇ ਪਾਏ Modi ਦੇ ਕੇਂਦਰੀ ਮੰਤਰੀ ਬੇਗੂਸਰਾਏ ਤੋਂ ਗਿਰੀਰਾਜ ਅਤੇ ਭੱਜ ਕੇ ਬਾਈਕ ਤੇ ਬਹਿ ਗਏ। ਬਾਈਕ ਤੇ ਬੈਠ ਕੇ ਆਪਣੀ ਜਾਨ ਬਚਾਈ ਇਹਨਾਂ ਪ੍ਰਦਰਸ਼ਨਕਾਰੀਆਂ ਤੋਂ। ਧੰਨਵਾਦ।